ਉਤੇ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ ਚ ਦਵਾਈ ਦਿਵਾਉਣੀ ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ ਚ 70 ਵਿਛਾ ਕੇ ਉਹਨਾਂ ਨੇ ਮਹਿਲ ਬਣਾਏ ਬਿਲਡਿੰਗਾਂ ਬਣਾਈਆਂ ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾਬ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼ ਆਪ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੁੱਧ ਮਹਮ ਚਲਾਈ ਗਈ ਆ ਉਹਦੇ ਤਹਿਤ ਅੱਜ ਰਾਮ ਬਸਤੀ ਸੰਰੂਰ ਸਿਵਲ ਪ੍ਰਸ਼ਾਸਨ ਵੱਲੋਂ ਜੋ ਇੱਕ ਜੀਤ ਸਿੰਘ ਨਸ਼ਾ ਤਸਕਰ ਆ ਜਿਸ ਦੇ ਉਪਰਦੇ ਦੀ ਵਾਈਫ ਦੇ ਉੱਪਰ तकरीबन 12 ਦੇ ਕਰੀਬ ਜਿਹੜੇ ਨਸ਼ਿਆਂ ਦੇ ਪਰਚੇ ਦਰਜ ਹੋ ਚੁੱਕੇ ਨੇ ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇਹਨਾਂ ਦਾ ਜੋ ਨਜਾਇਜ਼ ਪ੍ਰਾਪਰਟੀਆਂ ਬਣਾਈ ਨੇ ਜੋ ਨਜਾਇਜ਼ ਸਾਰੀਆਂ ਕੀਤੀਆਂ ਨੇ ਉਹਨੂੰ ਅੱਜ ਅਸੀਂ ਟਾਰ ਰਹੇ ਆ ਪੰਜਾਬ ਸਰਕਾਰ ਬੜੀ ਸਖਤ ਹੋਈ ਹੈ ਜੋ ਇਹ ਨਸ਼ੇ ਤਸਕਰ ਨੇ ਇਹਨਾਂ ਨੂੰ ਅਸੀਂ ਵਾਰਨ ਵੀ ਦਿੰਨੇ ਆ ਵੇ ਜਾਂ ਤਾਂ ਇਹ ਨਸ਼ਾ ਵੇਚਣ ਦਾ ਨਸ਼ਾ ਨੂੰ ਲਿਆਉਣ ਦਾ ਪੰਜਾਬ ਵਿੱਚ ਬੰਦ ਕਰਨ ਨਹੀਂ ਹੈ ਆਪਣੇ ਇਹ ਜੇਲ੍ਹ ਜਾਣ ਲਈ ਤੇ ਆਪਣੇ ਜੋ ਨਜ਼ਾਇਜ਼ ਸਰ ਜਿਹੜੇ ਘਰ ਪ੍ਰਾਪਰਟੀ ਬਣਾਈਆਂ ਨੇ ਉਹਨਾਂ ਨੂੰ ਟਾਉਣ ਲਈ ਅਤੇ ਜਿਹੜੀਆਂ ਇਹਨਾਂ ਦੀਆਂ ਹੋਰ ਪ੍ਰਾਪਰਟੀ ਆ ਉਹਨਾਂ ਨੂੰ ਅਸੀਂ ਫ੍ਰੀਜ਼ ਕਰਕੇ ਰੱਖਾਂਗੇ ਤੇ ਮੈਂ ਫੇਰ ਵਾਰਨਿੰਗ ਕਰਦਾ ਵੀ ਜੋ ਇਸ ਇਲਾਕੇ ਦੇ ਜਿਹੜੇ ਕੁਝ ਹੋਰ ਬੰਦੇ ਵੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ ਵੀ ਵਾਰਨਿੰਗ ਦਿੰਨੇ ਆ ਵੀ ਜਿਹੜੀ ਪੰਜਾਬ ਸਰਕਾਰ ਆ ਪੰਜਾਬ ਪੁਲਿਸ ਸਾਡੀ ਮਾਨਯੋਗ ਡੀਜੀਪੀ ਸਾਹਿਬ ਹੁਕਮ ਅਨੁਸਾਰ ਇੱਥੇ ਇੱਕ ਵੀ ਬੰਦਾ ਜਿਹੜਾ ਉਹ ਨਸ਼ਾ ਤਰਸ ਕਰਾਉ ਨਹੀਂ ਰਹਿਣ ਦੇਣਾ ਜਾਂ ਉਹ ਇਥੇ ਛੱਡੂਗਾ ਨਹੀਂ ਉਹ ਜੇਲ੍ਹ ਜਾਣ ਲਈ ਤੇ ਆਪਣੇ ਮਕਾਨ ਦੇ ਡੇਢ ਢਵਾਉਣ ਲਈ ਤਿਆਰ ਹੈ ਅੱਜ ਮੇਰੇ ਮਹਾਲੇ ਦੇ ਵਿੱਚ ਮਕਾਨ ਹੈ ਜੋ ਉਹ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਤੋੜਿਆ ਜਾ ਰਿਹਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਫ਼ ਔਰ ਸਪੱਸ਼ਟ ਇਹ ਕਿਹਾ ਹੋਇਆ ਵੀ ਜੇ ਕੋਈ ਵੀ ਕਿਸੇ ਇਸ ਨਸ਼ੇ ਦੇ ਕੇਸ ਦੇ ਵਿੱਚ ਅਣਵਾਲੋ ਪਾਇਆ ਗਿਆ ਤਾਂ ਉਸ ਦੇ ਬੰਦੇ ਜੋ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ